ਕਰੋਨਾ ਵਾਇਰਸ, ਕੋਵਿਡ-19, ਇਸ ਮਹਾਮਾਰੀ ਦੇ ਵਿੱਚੋਂ ਅਸੀਂ ਕੁਝ ਦੇਰ ਪਹਿਲਾਂ ਬਾਹਰ ਨਿਕਲੇ ਹਾਂ ਔਰ ਜਦੋਂ ਇਸ ਮਹਾਮਾਰੀ ਨੇ ਸਾਰੀ ਦੀ ਸਾਰੀ ਦੁਨੀਆ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਸੀ, ਉਸ ਵਕਤ ਕਿਸੇ ਨੂੰ ਨਹੀਂ ਸੀ ਸੁੱਝ ਰਿਹਾ ਕਿ ਇਸ ਤੋਂ ਨਿਜਾਤ ਕਿਵੇਂ ਪਾਈ ਜਾਵੇ। ਕੁਝ ਡਾਕਟਰਸ, ਕੁਝ ਸਾਇੰਟਿਸਟ, ਉਹਨਾਂ ਨੇ ਇੱਕ ਵੈਕਸੀਨੇਸ਼ਨ ਤਿਆਰ ਕੀਤੀ ਤੇ ਵੱਡੇ ਪੱਧਰ ਦੇ ਉੱਤੇ ਉਹ ਸਾਰੀ ਦੁਨੀਆ ਨੂੰ ਲਗਾਈ ਗਈ। ਲੇਕਿਨ ਹਾਲੇ ਤੱਕ ਵੀ ਕੁਝ ਲੋਕ ਅਜਿਹੇ ਨੇ ਜਿਹੜੇ ਇਹ ਸੋਚਦੇ ਨੇ ਕਿ ਉਸ ਵੈਕਸੀਨ ਦਾ ਸਾਡੀ ਸਿਹਤ ਦੇ ਉੱਪਰ ਮਾੜਾ ਅਸਰ ਪਿਆ ਹੈ। ਸਿਰਫ ਸਾਡੀ ਹੀ ਨਹੀਂ ਬਲਕਿ ਦੁਨੀਆ ਦੀ ਸਿਹਤ ਦੇ ਉੱਪਰ ਮਾੜਾ ਅਸਰ ਪੈ ਰਿਹਾ। ਐਸੇ ਤਰੀਕੇ ਦੀ ਇੱਕ ਘਟਨਾ ਜਿਹੜੀ ਹੈਗੀ ਆ, ਉਹ ਐਟਲਾਂਟਾ ਜਾਰਜੀਆ ਦੇ ਵਿੱਚ ਸਾਹਮਣੇ ਆਈ ਹੈ। ਇੱਕ 30 ਸਾਲਾ ਵਿਅਕਤੀ ਪੈਟਰਿਕ ਜੋਸਫ ਵਾਈਟ, ਉਸ ਦੇ ਮਾਈਂਡ ਦੇ ਵਿੱਚ ਸੀ ਕਿ ਉਹ 30 ਸਾਲ ਦਾ ਹੋ ਗਿਆ, ਉਹ ਬਿਮਾਰ ਹੈ ਤੇ ਉਹ ਬਹੁਤ ਜ਼ਿਆਦਾ ਪਤਲਾ ਹੈ, ਸਲਿਮ ਹੈ ਔਰ ਇਹਦੇ ਪਿੱਛੇ ਸਿਰਫ ਕੋਵਿਡ-19 ਦੀ ਵੈਕਸੀਨੇਸ਼ਨ ਹੈ ਜਿਹੜੀ ਉਹ ਕੰਮ ਕਰ ਰਹੀ ਹੈ। ਇਸ ਗੱਲ ਦੇ ਗੁੱਸੇ ਨੂੰ ਬਾਹਰ ਕੱਢਣ ਦੇ ਲਈ ਉਸ ਨੇ ਤਰੀਕਾ ਜਿਹੜਾ ਅਪਣਾਇਆ, ਉਹ ਬਹੁਤ ਜ਼ਿਆਦਾ ਮਾੜਾ ਸੀ। ਉਸ ਨੇ CDC ਦਾ ਇੱਕ ਕੈਂਪਸ ਐਟਲਾਂਟਾ ਜਾਰਜੀਆ ਦੇ ਵਿੱਚ ਹੈ, Centers for Disease Control and Prevention, ਉਸ ਦੇ ਉੱਪਰ ਜਾ ਕੇ ਗੋਲੀਬਾਰੀ ਕੀਤੀ। ਇਹ ਘਟਨਾ ਫਰਾਈਡੇ ਦੀ ਹੈ ਜੀ। ਫਰਾਈਡੇ ਨੂੰ 4:50 ਮਿੰਟ ਲੋਕਲ ਟਾਈਮ ਦੇ ਉੱਪਰ ਜਦੋਂ 911 ਤੇ ਕਾਲ ਗਈ, ਕਿਸੇ ਨੇ ਕਾਲ ਕੀਤੀ ਐਟਲਾਂਟਾ ਨੂੰ, ਐਟਲਾਂਟਾ ਪੁਲਿਸ ਡਿਪਾਰਟਮੈਂਟ ਨੂੰ, ਕਹਿੰਦੇ ਕਈ ਏਜੰਸੀਜ਼ ਉੱਥੇ ਪਹੁੰਚੀਆਂ ਔਰ ਉੱਥੇ ਉਹ ਰਾਊਂਡ ਆਫ ਫਾਇਰਸ ਕਰ ਰਿਹਾ ਸੀ, ਬਹੁਤ ਜ਼ਿਆਦਾ ਗੋਲੀਆਂ ਚਲਾ ਰਿਹਾ ਸੀ ਪੈਟਰਿਕ। ਪੈਟਰਿਕ ਦੀ ਇਸ ਦੇ ਵਿੱਚ ਮੌਤ ਹੋ ਗਈ। ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਪੈਟਰਿਕ ਦੀ ਮੌਤ ਆਪਣੀ ਗੋਲੀ ਨਾਲ ਹੋਈ ਜਾਂ ਪੁਲਿਸ ਡਿਪਾਰਟਮੈਂਟ ਦੀ ਗੋਲੀ ਨਾਲ ਹੋਈ। ਲੇਕਿਨ ਇਹਦੇ ਵਿੱਚ ਇੱਕ ਹੋਰ ਵੱਡਾ ਜਿਹੜਾ ਨੁਕਸਾਨ ਹੋਇਆ, ਉਹ ਇਹ ਹੋਇਆ ਕਿ ਇੱਕ ਪੁਲਿਸ ਆਫੀਸਰ ਦੀ ਵੀ ਮੌਤ ਹੋ ਗਈ। 33 ਇਅਰਸ ਓਲਡ ਡੇਵਿਡ ਰੋਜ਼, ਜਿਹੜਾ ਕਿ ਡੀਕਾਲਬ ਕਾਉਂਟੀ ਪੁਲਿਸ ਤੋਂ ਸੀ, ਉਸ ਦੀ ਵੀ ਜਾਨ ਚਲੀ ਗਈ। ਹਾਲੇ ਕਹਿੰਦੇ ਮਾਰਚ ਦੇ ਵਿੱਚ ਹੀ ਇਹ ਪੁਲਿਸ ਅਕੈਡਮੀ ਤੋਂ ਗ੍ਰੈਜੂਏਟ ਹੋ ਕੇ ਤੇ ਇਹ ਡੀਕਾਲਬ ਕਾਉਂਟੀ ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਤੇ ਫਰਾਈਡੇ ਨੂੰ ਇਸ ਦੀ ਮੌਤ ਦੀ ਜਿਹੜੀ ਖਬਰ ਹੈ, ਉਸ ਨੂੰ ਪਰਿਵਾਰ ਤੱਕ ਜਿਹੜਾ ਪਹੁੰਚਾਇਆ ਗਿਆ। ਹੁਣ ਇਹਦੇ ਵਿੱਚ ਨਾ ਸਾਰੇ ਜਿਹੜੇ CDC ਦੇ ਜਿਹੜੇ ਉੱਥੋਂ ਦੇ ਵਰਕਰਸ ਨੇ, ਉੱਥੋਂ ਦੇ ਡਾਕਟਰਸ ਨੇ, ਉੱਥੋਂ ਦੇ ਰਿਸਰਚਰ ਤੇ ਸਾਇੰਟਿਸਟ ਨੇ, ਉਹ ਕਹਿੰਦੇ ਇਹਦੇ 'ਚ ਸਾਡਾ ਕੀ ਕਸੂਰ ਹੈ? ਹੁਣ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਵੀ ਭਾਈ ਜਿਹੜਾ ਉਹ ਵੈਕਸੀਨ ਸੀ, ਉਹ ਵੈਕਸੀਨ ਦੇ ਨਾਲ ਕਿਸੇ ਦਾ ਨੁਕਸਾਨ ਨਹੀਂ ਹੋਇਆ। ਜਿਸ ਵੇਲੇ ਐਟਲਾਂਟਾ ਜਾਰਜੀਆ ਇਸ ਗੋਲੀਆਂ ਦੀ ਬੌਛਾਰ ਤੋਂ ਉੱਭਰ ਰਿਹਾ ਸੀ, ਉਸ ਵਕਤ ਸ਼ਿਕਾਗੋ ਦੇ ਵਿੱਚ ਦੋ ਹੋਰ ਪੁਲਿਸ ਆਫੀਸਰਸ ਦੇ ਉੱਪਰ ਗੋਲੀਬਾਰੀ ਹੋਈ। ਸੈਟਰਡੇ ਦੀ ਖਬਰ ਹੈ, ਸਵੇਰ ਸਵੇਰੇ 2:30 ਵਜੇ ਸ਼ਿਕਾਗੋ ਪੁਲਿਸ ਡਿਪਾਰਟਮੈਂਟ ਨੂੰ ਇੱਕ ਕਾਲ ਆਈ ਕਿ ਐਸ਼ ਸਟਰੀਟ ਦੇ ਉੱਪਰ ਸ਼ਿਕਾਗੋ ਦੇ ਵਿੱਚ ਇੱਕ ਵਿਅਕਤੀ ਬਿਨਾਂ ਕੱਪੜੇ ਹਥਿਆਰ ਦੇ ਨਾਲ ਘੁੰਮ ਰਿਹਾ।
ਗਿਬਸਨ ਸਿਟੀ ਪੁਲਿਸ ਵੱਲੋਂ ਤੇ ਫੋਰਡ ਕਾਉਂਟੀ ਸ਼ੈਰਿਫ ਦੇ ਵੱਲੋਂ ਆਫੀਸਰਸ ਉੱਥੇ ਪਹੁੰਚੇ। ਉਹਨਾਂ ਨੇ 70 ਸਾਲਾ ਡੇਵਿਡ ਜਾਰਡਨ, ਇਸ ਵਿਅਕਤੀ ਨੂੰ ਅਪਰੋਚ ਕੀਤਾ ਕਿ ਤੂੰ ਬਿਨਾਂ ਕੱਪੜੇ ਤੇ ਹਥਿਆਰ ਦੇ ਨਾਲ ਇੱਥੇ ਘੁੰਮ ਰਿਹਾ, ਕੀ ਅਸੀਂ ਤੇਰੀ ਮਦਦ ਕਰ ਸਕਦੇ ਹਾਂ? ਉਸ ਵਕਤ ਡੇਵਿਡ ਜਾਰਡਨ ਦੇ ਵੱਲੋਂ ਦੋਨੋਂ ਪੁਲਿਸ ਆਫੀਸਰਸ ਦੇ ਗੋਲੀਆਂ ਦਾਗਤੀਆਂ ਗਈਆਂ। ਦੋਨੋਂ ਪੁਲਿਸ ਆਫੀਸਰਸ ਇਸ ਵੇਲੇ ਜ਼ੇਰੇ ਇਲਾਜ ਨੇ, ਦੋਨੋਂ ਹਸਪੀਟਲ ਦੇ ਵਿੱਚ ਨੇ। ਔਰ ਇਹ ਬਿਨਾਂ ਕੱਪੜੇ ਹਥਿਆਰ ਵਾਲਾ ਵਿਅਕਤੀ, ਇਹਦੀ ਹੁਣ ਖਬਰ ਦਿੱਤੀ ਜਾ ਰਹੀ ਹੈ ਕਿ ਇਹ ਬਹੁਤ ਜ਼ਿਆਦਾ ਖਤਰਨਾਕ ਹੈ ਔਰ ਇਹ ਹਾਲੇ ਤੱਕ ਮਿਲਿਆ ਨਹੀਂ ਹੈਗਾ। ਲੇਕਿਨ ਜਦੋਂ ਇਹਨੇ ਪੁਲਿਸ ਵਾਲਿਆਂ ਨੂੰ ਗੋਲੀਆਂ ਮਾਰੀਆਂ, ਇਸ ਦਾ ਘਰ ਕਹਿੰਦੇ ਇਸ ਤੋਂ ਥੋੜੀ ਦੂਰ ਤੇ ਹੀ ਸੀ ਤੇ ਉਸ ਨੂੰ ਵੀ ਕਿਸੇ ਤਰੀਕੇ ਅੱਗ ਲੱਗ ਗਈ ਸੀ। ਸੈਟਰਡੇ ਤੋਂ ਬਾਅਦ ਸੰਡੇ ਨੂੰ ਸ਼ਿਕਾਗੋ ਦੇ ਵਿੱਚ ਮਾਸ ਸ਼ੂਟਿੰਗ ਹੋਈ, ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਤੇ ਪੰਜ ਲੋਕ ਜਿਹੜੇ ਨੇ ਉਹ ਜ਼ਖਮੀ ਨੇ। ਔਰ ਇਹ ਸ਼ੂਟਿੰਗ ਇੱਕ ਥਾਂ ਤੇ ਨਹੀਂ ਬਲਕਿ ਤਿੰਨ ਡਿਫਰੈਂਟ ਥਾਵਾਂ ਦੇ ਉੱਪਰ ਹੋਈ। 3 ਘੰਟਿਆਂ ਦੇ ਵਿੱਚ ਇੱਕ ਸਿਟੀ ਦੇ ਵਿੱਚ ਤਿੰਨ ਵਾਰੀ ਸ਼ੂਟਿੰਗ ਜਿਹੜੀ ਹੈ ਉਹ ਹੋਈ। ਹੁਣ ਸ਼ਿਕਾਗੋ ਦੇ ਵਿੱਚ ਜਿਹੜਾ ਕ੍ਰਾਈਮ ਹੈ ਉਹ ਇੱਕ ਵੱਖਰੇ ਤਰੀਕੇ ਦਾ ਹੈ। ਸ਼ਿਕਾਗੋ ਦੀ ਪੁਲਿਸ ਨੇ ਇਹ ਦੱਸਿਆ, ਉਹ ਕਹਿੰਦੇ ਜੀ ਜੂਨ ਤੋਂ ਜੁਲਾਈ, ਸਿਰਫ ਆਹ 2 ਮਹੀਨੇ ਹਲੇ ਗੁਜ਼ਰੇ ਨੇ, ਹਲੇ ਅਗਸਤ ਚੜ੍ਹਿਆ ਹੀ ਹੈ, ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ 18 ATM Chicago cities ਦੇ ਵਿੱਚੋਂ ਉਹਨਾਂ ਤੇ ਰੋਬਰੀ ਹੋਈ ਹੈ, ਉਹਨਾਂ ਤੇ ਡਾਕਾ ਪਿਆ। ਔਰ ਉਹ ਕਹਿੰਦੇ ਕਿ ਇੱਕ ਗਰੋਹ ਬਣਿਆ ਹੋਇਆ ਹੁਣ ਸ਼ਿਕਾਗੋ ਦੇ ਵਿੱਚ, ਜਿਹੜਾ ਕਿ ਚਾਰ ਪੰਜ ਜਾਣੇ ਇਕੱਠੇ ਜਾਂਦੇ ਨੇ, ਇੱਕ ਕਾਰ ਨੂੰ ਰੈਂਟ ਕਰਦੇ ਨੇ ਜਾਂ ਕਾਰ ਕਿਸੇ ਦੀ ਚੋਰੀ ਕਰਦੇ ਨੇ, ਕਿਸੇ ਵੀ ATM ਦੇ ਉੱਪਰ ਪਹੁੰਚਦੇ ਨੇ, ਉਸ ATM ਨੂੰ ਖੋਲ੍ਹਣ ਦੀ ਤੇ ਉਹਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਜੇ ATM ਨਾ ਖੁੱਲੇ ਤੇ ਉਹਦੇ ਚੋਂ ਪੈਸੇ ਨਾ ਨਿਕਲੇ ਤਾਂ ਪੂਰੀ ATM ਚੱਕ ਕੇ ਆਪਣੀ ਕਾਰ ਦੇ ਵਿੱਚ ਲੈ ਕੇ ਤੇ ਉਹ ਚਲੇ ਜਾਂਦੇ ਨੇ। ਹੁਣ ਆਹ ਜੂਨ ਤੋਂ ਲੈ ਕੇ ਹੁਣ ਤੱਕ 18 ਜਿਹੜੇ ਵੱਖਰੀ ਵੱਖਰੀ ਥਾਵਾਂ ਦੇ ਉੱਪਰ ATM ਦੇ ਉੱਪਰ ਡਾਕੇ ਪਏ ਨੇ ਤੇ ਕੁਝ ATM ਮਸ਼ੀਨਾਂ ਨੇ ਜਿਹੜੀਆਂ ਉਹ ਚੱਕ ਲਈਆਂ ਗਈਆਂ ਨੇ। ਸੋ ਇਸ ਵੀਕਐਂਡ ਦੇ ਉੱਪਰ ਟੋਟਲ ਜੇ ਆਪਾਂ ਗੱਲ ਕਰੀਏ ਤਾਂ ਤਿੰਨ ਪੁਲਿਸ ਆਫੀਸਰਸ ਜਿਹੜੇ ਨੇ ਉਹਨਾਂ ਦੇ ਉੱਪਰ ਹਮਲੇ ਹੋਏ, ਜਿਸ ਦੇ ਵਿੱਚੋਂ ਐਟਲਾਂਟਾ ਦੇ ਇੱਕ ਪੁਲਿਸ ਆਫੀਸਰ ਦੀ ਮੌਤ ਤੇ ਸ਼ਿਕਾਗੋ ਦੇ ਦੋ ਪੁਲਿਸ ਆਫੀਸਰ ਜਿਹੜੇ ਨੇ ਉਹ ਜ਼ਖਮੀ ਦੱਸੇ ਜਾਂਦੇ ਨੇ।